ਕਪੂਰਥਲਾ ਚੌਂਕ ਦੇ ਵਿੱਚ ਸਥਿਤ ਗੁਰੂ ਰਾਮਦਾਸ ਜੀ ਦੇ ਨਾਮ ਤੇ ਬਣੀ ਹੋਈ ਮਾਰਕੀਟ ਦੇ ਵਿੱਚ ਸ਼ਰਾਬ ਦਾ ਠੇਕਾ ਖੁੱਲ੍ਹਣ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਵਿਵਾਦ ਗਰਮਾ ਚੁੱਕਿਆ ਹੈ। ਦਰਅਸਲ ਮਾਰਕੀਟ ਦੇ ਮੈਂਬਰ ਅਤੇ ਸਿੱਖ ਸੰਗਠਨ ਤੇ ਇਲਾਕਾ ਨਿਵਾਸੀਆਂ ਦੇ ਵੱਲੋਂ ਮਿਲ ਕੇ ਠੇਕਾ ਖੁੱਲ੍ਹਣ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੌਰਾਨ ਮਾਰਕੀਟ ਦੇ ਲੋਕ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ। ਇਸ ਘਟਨਾ ਦੌਰਾਨ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਗਿਆ, ਜਦੋਂ ਵਿਰੋਧ ਦੇ ਦੌਰਾਨ ਸਿੱਖ ਸੰਗਠਨ ਅਤੇ ਜੋ ਮਾਰਕੀਟ ਕਮੇਟੀ ਦੇ ਮੈਂਬਰ ਬੈਠੇ ਹੋਏ ਸਨ ਤੇ ਠੇਕੇ ਦੇ ਕਰਿੰਦੇ ਵੀ ਉੱਥੇ ਪਹੁੰਚ ਗਏ ਤੇ ਇਹ ਲੋਕ ਆਪਸ ਦੇ ਵਿੱਚ ਹੀ ਆਹਮਣੋ ਸਾਹਮਣੇ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਦੇ ਉੱਪਰ ਪਹੁੰਚੀ ਹੈ, ਦੋਨਾਂ ਪੱਖਾਂ ਨੂੰ ਸ਼ਾਂਤ ਕਰਵਾਇਆ ਗਿਆ। ਜਾਣਕਾਰੀ ਦੇ ਅਨੁਸਾਰ ਕਪੂਰਥਲਾ ਚੌਂਕ ਦੇ ਵਿੱਚ ਸਥਿਤ ਗੁਰੂ ਰਾਮਦਾਸ ਜੀ ਨਾਮ ਤੇ ਬਣੀ ਮਾਰਕੀਟ ਦੇ ਵਿੱਚ ਠੇਕਾ ਖੁੱਲਣ ਜਾ ਰਿਹਾ ਸੀ, ਜਿਸ ਦਾ ਮਾਰਕੀਟ ਦੇ ਲੋਕਾਂ ਦੇ ਵੱਲੋਂ ਕਾਫੀ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਪ੍ਰਸ਼ਾਸਨ ਨੂੰ ਇਸ ਦੀ ਸ਼ਿਕਾਇਤ ਵੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਸਿੱਖ ਸੰਗਠਨਾਂ ਅਤੇ ਲੋਕਾਂ ਦਾ ਕਹਿਣਾ ਹੈ ਕਿ ਗੁਰੂ ਰਾਮਦਾਸ ਜੀ ਦੇ ਨਾਮ ਦੇ ਉੱਤੇ ਮਾਰਕੀਟ ਹੈ ਤੇ ਇਸ ਦੌਰਾਨ ਇਸ ਜਗ੍ਹਾ ਦੇ ਉੱਪਰ ਠੇਕਾ ਕਦੇ ਵੀ ਨਹੀਂ ਖੁੱਲਣ ਦਿੱਤਾ ਜਾਵੇਗਾ।
ਧੱਕਾ ਮਾਰ ਰਹੇ ਆ, ਧੱਕਾ ਤੁਹਾਡਾ, ਇਹ ਧੱਕਾ ਆ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ। ਤੁਸੀਂ ਇਹ ਚਾਹੁੰਦੇ ਨਸ਼ਾ ਕੀ ਸਾਡੇ ਭਰਾ ਆ ਵੱਡੇ ਤੁਸੀਂ ਕੀ ਭਰਾ? ਨਹੀਂ ਨਹੀਂ, ਅਸੀਂ ਤਾਂ ਅਸੀਂ ਬੈਠੇ। ਦੇਖੋ, ਮੇਰੀ ਗੱਲ ਸੁਣੋ, ਤੁਸੀਂ ਉਹ ਘਰਾਂ 'ਚ ਇਹ ਨਸ਼ਾ ਵਿਕ ਰਿਹਾ, ਸਹੀ ਗੱਲ ਆ? ਇਹ ਨਸ਼ਾ ਨਹੀਂ ਵਿਕਣਾ ਚਾਹੀਦਾ ਘਰਾਂ ਵਿੱਚ।
ਸਾਨੂੰ ਮਾਰ ਦਿੱਤਾ ਜਾਵੇ ਜਾਂ ਠੇਕਾ ਖੁਲਾ ਦਿਓ।
ਹਨਾ, ਇਹ ਏਦਾਂ ਨਹੀਂ ਹੋਣਾ ਚਾਹੀਦਾ। ਤੁਸੀਂ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ ਜੀ। ਹਾਂਜੀ, ਹਾਂਜੀ। ਕਦੋਂ ਮੀਟਿੰਗ ਹੋਏਗੀ? ਏਦਾਂ ਨਹੀਂ। ਦੇਖੋ, ਤੁਸੀਂ ਦੇਖੋ, ਅੱਜ ਚਾਰ ਦਿਨ ਹੋ ਗਏ ਅਲਟੀਮੇਟ ਦਿੱਤਾ ਸੀ, ਸਰਕਾਰੀ ਪਹਿਲਾਂ ਹੋਣਾ ਚਾਹੀਦਾ ਸੀਗਾ।
ਮਾਰਕੀਟ ਪਿੱਛੇ ਜਿਹੜੀ ਪੈਂਦੀ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਨਗਰ, ਸ਼ਹੀਦਾਂ ਦਾ ਨਗਰ ਹੈ ਜੀ। ਸ਼ਹੀਦਾਂ ਦੇ ਨਾਮ ਤੋਂ ਰੋਡ ਵੱਜਦਾ ਹੈ ਤੇ ਨਾਲ ਪੈਟਰੋਲ ਪੰਪ ਹੈ। ਉਹਦੇ ਲਈ ਅਸੀਂ ਐਨਓਸੀ ਮੰਗਦੇ ਹਾਂ ਤੇ ਸ਼ਰਾਬ ਦੇ ਠੇਕੇ ਲਈ ਕੋਈ ਐਨਓਸੀ ਨਹੀਂ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਸ਼ਰਾਬ ਦੇ ਠੇਕੇ ਕਿਸੇ ਨੂੰ ਨਹੀਂ ਪੁੱਛਣਾ ਕਿਸੇ ਸ਼ਰਾਬ ਦਾ ਠੇਕਾ ਇੱਥੇ ਖੁਲਾਉਣ ਲੱਗੇ ਆ। ਪੈਟਰੋਲ ਪੰਪ ਖੁੱਲ੍ਹਣਾ, ਉਹਦੀ ਐਨਓਸੀ ਚਾਹੀਦੀ, ਹਸਪੀਟਲ ਖੁੱਲ੍ਹਣਾ, ਸਭ ਕੁਝ, ਸਕੂਲ ਖੁੱਲ੍ਹਣਾ, ਉਹਦੇ ਲਈ ਵੀ ਪਰਮਿਸ਼ਨਾਂ ਚਾਹੀਦੀਆਂ ਨੇ। ਇਹਦੇ ਲਈ ਸਿੱਧੇ ਪਰਮਿਸ਼ਨ ਹੁੰਦੀ ਹੈ।
ਹੁਣ ਜਿੱਥੇ ਸ਼ਹੀਦਾਂ ਦੇ ਨਾਂ ਚੱਲਦੇ ਆ, ਸ਼ੋ ਸ਼ਹੀਦਾਂ ਦੇ ਨਾਂ ਥੱਲੇ ਬਾਹਰ ਸ਼ਰਾਬ ਵਿਕਿਆ ਕਰੇਗੀ, ਨਸ਼ਾ ਵਿਕਿਆ ਕਰੇਗਾ? ਕੀ ਸਰਕਾਰ ਦੱਸੇ ਕਿ ਇਹ ਮਾੜੀ ਚੀਜ਼ ਨਹੀਂ ਹੈਗੀ? ਜੇ ਮਾੜੀ ਚੀਜ਼ ਨਹੀਂ ਹੈਗੀ ਤੇ ਫਿਰ ਉਹਨੂੰ ਟੈਂਕੀਆਂ 'ਚ ਚਲਾ ਦਿਓ, ਇਹਨੂੰ ਖੁੱਲ੍ਹਾ ਚਲਾ ਦਿਓ, ਬਰਸੋਂ ਦੇ ਪਾਣੀ ਨਾਲ ਚਲਾ ਦਿਓ ਇਹਨਾਂ ਨੂੰ।
ਵੈਸੇ ਅਸੀਂ ਵੈਸੇ ਅਸੀਂ ਕਹਿੰਦੇ ਹਾਂ ਕਿ ਪੰਜਾਬ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ। ਇਹਦੇ ਨਾਲ ਤਾਂ ਅਸੀਂ ਹੋਰ ਨਸ਼ਾ ਯੁਕਤ ਕਰ ਰਹੇ ਹਾਂ ਇਹਦੇ ਨਾਲ ਬਾਬਾ ਜੀ ਨਸ਼ਾ ਯੁਕਤ ਕਰ ਰਹੇ ਹਾਂ ਉਹਨੂੰ।
ਹੈ ਜੀ।
ਪੰਜਾਬ ਨਸ਼ਾ ਮੁਕਤ ਨਹੀਂ ਹੋ ਰਿਹਾ, ਨਸ਼ਾ ਯੁਕਤ ਹੋ ਰਿਹਾ।
ਤੇ ਸਮਾਜ ਦੇ ਵਿੱਚ ਆਪਾਂ ਦੇਣ ਆਪਾਂ ਕੀ ਦੇਣ ਦੇ ਸਮਾਜ ਨੂੰ ਆਪਾਂ, ਕਿ ਨਾਲ ਘਰ ਦੇ ਵਿੱਚ ਪਰਿਵਾਰ ਆ, ਲੇਡੀਜ਼ ਰਹਿੰਦੀਆਂ ਆ, ਉੱਥੇ ਬੱਚੇ ਕਿ ਜਿਨ੍ਹਾਂ ਨੂੰ ਜਿਨ੍ਹਾਂ ਨੇ ਹਾਲੇ ਸਕੂਲਾਂ ਦੇ ਵਿੱਚ ਜਾਣਾ, ਉਹਨਾਂ ਨੂੰ ਆਪਾਂ ਕੀ ਸਿੱਖਿਆ ਕੀ ਦੇਣ ਦੇ ਕਿ ਘਰੋਂ ਨਿਕਲੋ, ਦਾਰੂ ਦੂਰੂ ਲਓ, ਫੇਰ ਜਾਓ ਸਕੂਲਾਂ ਨੂੰ, ਫੇਰ ਆਪਣੇ ਕਾਰੋਬਾਰ ਤੇ ਜਾਓ, ਕੰਮਾਂ ਕਾਰਾਂ ਤੇ ਜਾਓ, ਠੀਕ ਹੈ ਨਾ? ਇਹ ਪ੍ਰਸ਼ਾਸਨ ਦਾ ਬਹੁਤ ਵੱਡਾ ਫੇਲੀਅਰ ਆ। ਇਹ ਸਰਕਾਰ ਜਿਹੜੀ ਗੂੰਗੀ ਬੋਲੀ ਸਰਕਾਰ, ਸਿਰਫ ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਇਹਨਾਂ ਨੂੰ ਦਿਖਦੇ ਪਏ, ਸਿਰਫ ਇਹ ਸ਼ਰਾਬਾਂ ਦੇ ਉੱਤੇ ਹੀ ਇਹਨਾਂ ਦਾ ਫੋਕਸ ਆ, ਕਿੱਥੇ ਠੇਕੇ ਖੁਲ੍ਹਾਉਣੇ ਆ, ਕਿੱਥੇ ਕਿੱਥੇ ਸ਼ਰਾਬ ਸਸਤੀ ਕਰਨੀ ਆ, ਕੀ ਕੀ ਕਰਨਾ। ਸੋ ਇਹ ਸਰਕਾਰ ਦਾ ਮੈਂ ਸਾਰੇ ਜਣੇ ਅੱਜ ਪਰਿਵਾਰ ਦੇ ਨਾਲ ਸਾਡੀਆਂ ਸਾਰੀਆਂ ਜਥੇਬੰਦੀਆਂ, ਸਾਡਾ ਸਮੁੱਚਾ ਸਮਾਜ
ਸਰਕਾਰ ਤੇ ਯੁੱਧ ਸਰਕਾਰ ਤੇ ਯੁੱਧ ਚਲਾ ਰਹੀ ਹੈ ਨਸ਼ੇ ਦੇ ਵਿਰੁੱਧ।
ਨਸ਼ੇ ਦੇ ਵਿਰੁੱਧ। ਇਹ ਚੀਜ਼ ਨਹੀਂ ਸਮਝ ਆ ਰਹੀ ਉਹ ਵਿਰੁੱਧ ਕਿਹੜੇ ਬੰਦਿਆਂ ਦੇ ਖਿਲਾਫ ਆ, ਕਿ ਉਹ ਕੋਈ ਪਾਰਟਿਕੂਲਰ ਬੰਦੇ ਆ ਜਿਨ੍ਹਾਂ ਦੇ ਖਿਲਾਫ ਯੁੱਧ ਚੱਲ ਰਿਹਾ ਜਿਹੜਾ, ਠੀਕ ਹੈ ਨਾ? ਸੋ ਇਹ ਯੁੱਧ ਜੇ ਚੱਲ ਰਿਹਾ ਤਾਂ ਇੱਥੇ ਤਾਂ ਹੋਣੀ ਹੈ, ਇਹਨੇ ਬੰਦ ਹੋਣਾ ਚਾਹੀਦਾ ਸੀਗਾ। ਪ੍ਰਸ਼ਾਸਨ ਇੱਥੇ ਖੜਾ, ਉਹ ਸ਼ਰੇਆਮ ਖੋਲ ਕੇ ਬੈਠੇ ਪਏ ਆ ਠੇਕਾ। ਇਹਦੇ ਮਗਰ ਕਿਹੜੀ ਇਹਨਾਂ ਦੀ ਸ਼ਹਿ, ਇਹਨਾਂ ਦੇ ਮਗਰ ਕਿਹੜੀ ਆ? ਕਿ ਇੱਥੋਂ ਦਾ ਪ੍ਰਸ਼ਾਸਨ ਸੁੱਤਾ ਆ? ਉਹਨਾਂ ਨੂੰ ਇਹ ਚੀਜ਼ ਪਤਾ ਨਹੀਂ ਲੱਗ ਰਹੀ ਕਿ ਇੱਥੇ ਘਰਾਂ ਦੇ ਨਾਲ ਜੇ ਇੰਨੀ ਪਬਲਿਕ ਨੂੰ ਆਬਜੈਕਸ਼ਨ ਹੈ ਇਸ ਚੀਜ਼ ਦੀ, ਇਹ ਲੋਕਤੰਤਰ ਆ ਇੱਥੇ, ਜੇ ਆਪਣਾ ਲੋਕ ਲੋਕੀ ਨਹੀਂ ਆਪਣੇ ਇੱਥੇ ਸੈਟੀਸਫਾਈ ਹੈਗੇ, ਫਿਰ ਆਪਾਂ ਇੱਥੇ ਇਹਨੂੰ ਕਿਉਂ ਇਹਨੂੰ ਆਪਾਂ ਖੋਲਣਾ ਇਹਨੂੰ? ਨਾ ਸਾਡੀ ਇਹੀ ਸਾਡੀ ਬੇਨਤੀ ਆ ਕਿ ਇਹਨੂੰ ਤੁਰੰਤ ਇਹਨੂੰ ਬੰਦ ਕਰਕੇ ਇਹਨੂੰ ਇੱਥੋਂ ਹੋਰ ਕਿਸੇ ਜਗ੍ਹਾ ਤੇ ਸ਼ਿਫਟ ਇਹਨੂੰ ਕੀਤਾ ਜਾਣਾ ਚਾਹੀਦਾ, ਜਿੱਥੇ ਮਰਜ਼ੀ ਖੋਲਣ, ਸਾਨੂੰ ਇਹਦਾ ਨਾ ਕੋਈ ਲੈਣਾ।
ਲੇਕਿਨ ਉਹਨਾਂ ਦਾ ਕਹਿਣਾ ਕਿ ਇਹ ਕਮਰਸ਼ੀਅਲ ਜਗ੍ਹਾ ਹੈ।
ਕਮਰਸ਼ੀਅਲ ਜਗ੍ਹਾ ਨਾਲ ਭਾਜੀ ਰੈਜ਼ੀਡੈਂਸ਼ੀਅਲ ਆ, ਘਰ ਆ ਸਾਰੇ ਉੱਥੇ ਬੈਕ ਸਾਈਡ ਤੇ ਖੋਲਣ, ਹੋਰ ਜਗ੍ਹਾ ਉੱਥੇ ਖੋਲਣ। ਉੱਥੇ ਆਹ ਘਰ ਆ, ਇੱਧਰ ਆਹ ਘਰ ਆ, ਸੱਜੇ ਖੱਬੇ ਸਾਰੇ ਲੋਕੀ ਘਰ ਆ। ਜਾਂ ਤਾਂ ਇੱਥੋਂ ਘਰ ਢਾਹ ਦੋ ਫਿਰ, ਜੇ ਕਮਰਸ਼ੀਅਲ ਆ ਤਾਂ ਘਰ ਚੱਕ ਦੋ, ਠੀਕ ਹੈ ਨਾ? ਇੱਕ ਚੀਜ਼ ਹੀ ਹੋਊਗੀ, ਜਾਂ ਤਾਂ ਇੱਥੇ ਰੈਜ਼ੀਡੈਂਸ਼ੀਅਲ ਆ ਫਿਰ ਕਮਰਸ਼ੀਅਲ ਕਰ ਦੋ, ਤੇ ਜੇ ਕਮਰਸ਼ੀਅਲ ਆ ਫਿਰ ਰੈਜ਼ੀਡੈਂਸ਼ੀਅਲ ਕਰ ਦੋ ਫਿਰ। ਠੀਕ ਆ, ਸਾਡੀ ਬੇਨਤੀ ਆ ਕਿ ਇਹਨੂੰ ਚੱਕਿਆ ਜਾਵੇ।
ਕਮਿਸ਼ਨਰ ਸਾਹਿਬ ਦੇ ਜਾ ਕੇ ਐਪਲੀਕੇਸ਼ਨ ਦਿਓ ਔਰ ਆਪਣੀ ਜਿਹੜੀ ਤੁਹਾਡੀ ਕੋਈ ਸਮੱਸਿਆ ਹੈਗੀ ਆ ਰਿਟਨ ਦੇ ਤੌਰ ਵਿੱਚ ਉਹਨਾਂ ਨੂੰ ਦਿਓ। ਔਰ ਇਹਦਾ ਤੁਹਾਡਾ ਉਹ ਦੇਖਣਗੇ ਕਿ ਇਹ ਕੀ ਬਣਦਾ, ਜੋ ਵੀ ਬਣਦਾ ਹੋਏਗਾ ਉਹ ਆਪੇ ਉਹਦੇ ਬਾਰੇ ਡਿਸੀਜਨ ਦੇਣਗੇ। ਔਰ ਅੱਜ ਵੀ ਇਹ ਪ੍ਰਦਰਸ਼ਨ ਕਰ ਰਹੇ ਆ, ਇਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਅੱਜ ਤਾਂ ਛੁੱਟੀ ਹੈਗੀ ਆ, ਬਟ ਫਿਰ ਵੀ ਤੁਸੀਂ ਐਕਸਾਈਜ਼ ਡਿਪਾਰਟਮੈਂਟ ਦੇ ਅਸੀਂ ਉਹਨਾਂ ਨੂੰ ਇਨਫੋਰਮ ਕੀਤਾ, ਉਹਨਾਂ ਦੇ ਇੰਸਪੈਕਟਰ ਸਾਹਿਬ ਸ਼ਾਇਦ ਆ ਜਾਣਗੇ ਥੋੜ੍ਹੀ ਦੇਰ 'ਚ ਔਰ ਇਹਨਾਂ ਨੂੰ ਇਹਨਾਂ ਨਾਲ ਗੱਲ ਕਰਵਾਉਂਦੇ ਹਾਂ, ਉਹਨਾਂ ਦੀ ਮੀਟਿੰਗ ਕਰਵਾ ਦਿੰਦੇ।
ਤੇ ਸਿੱਖ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਨੇ। ਸਿੱਖ ਜਥੇਬੰਦੀਆਂ ਵੀ ਮੈਂ ਕਿਹਾ ਇੱਥੇ ਪਹੁੰਚੀਆਂ ਨੇ।
ਉਹ ਵੀ ਇਹਨਾਂ ਦੇ ਹੋ ਸਕਦਾ ਨੋਨ ਹੋਣਗੇ ਜਾਂ ਉਸ ਕਰਕੇ, ਲੇਕਿਨ ਇੱਥੇ ਕੋਈ ਵੀ ਇਹ ਮਾਰਕੀਟ ਜਿਹੜੀ ਹੈ ਕਿਸੇ ਅਹ, ਗੁਰੂ ਸਾਹਿਬਾਨ ਦੇ ਨਾਮ ਪਰ ਨਹੀਂ ਹੈ।
ਹਾਂਜੀ।
ਇਸ ਕਰਕੇ ਇੱਦਾਂ ਦਾ ਤਾਂ ਕੋਈ ਮੈਟਰ ਨਹੀਂ ਹੈਗਾ।
Bureau report, On Point.